ਮੈਂ ਰਾਤ ਤੋਂ ਖੜੀ ਆਇਆ ਹਾਂ ਸ਼ਾਪ ਦੇ ਵਿੱਚ ਬੈਠਾ ਸੀਗਾ ਮੇਰਾ ਨਾਮ ਕਮਲਜੀਤ ਆ ਸੋ ਮੈਂ ਇੱਥੋਂ ਪਟਿਆਲੇ ਤੋਂ ਕੀ ਗੱਲਬਾਤ ਹੋਈ ਅੱਜ ਚੋਰ ਜੀ ਇਹ ਗੱਡੀ ਸਾਡੀ ਪਾਰਕ ਤੇ ਲੱਗੀ ਆ ਜਿੱਥੇ ਪਾਰਕਿੰਗ ਤੇ ਸੀਗੀ ਸਾਈਡ ਤੇ ਲੱਗੀ ਹੋਈ ਸੀ ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਇਹ ਸਾਈਡ ਤੇ ਖੜੇ ਸੀ ਤੁਸੀਂ ਬਿਲਕੁਲ ਸਾਈਡ ਤੇ ਸੀਗਾ ਜੀ ਇਹ ਸਾਰੀ ਰੋਡ ਖਾਲੀ ਸੀਗੀ ਇਹ ਅੱਛਾ ਇਹ ਗਲਤੀ ਕਿਹਦੀ ਹੈ ਇਹ ਗਲਤੀ ਤਾਂ ਦੇਖੀ ਜਾ ਵੀ ਇੱਥੇ ਆਟੋ ਵਾਲਾ ਸੀਗਾ ਉਹ ਟੈਂਪੋ ਮੇਨ ਆ ਜਿਹੜੀ ਉਹਦੀ ਸੀ ਫਿਰ ਬੱਸ ਵਾਲੇ ਨੇ ਸਵਾਰੀਆਂ ਪਹੁੰਚਾਉਣੀਆਂ ਸੀ ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆ ਆਪਣੀ ਬਸ ਵਾਲੀ ਦੀ ਗੋਦਲ ਸੀ ਨੀ ਮੈਂ ਬਸ ਵਾਲੀ ਜੀ ਵਿਚਾਰੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ ਤੁਹਾਡੇ ਕੋਈ ਸਰਟੀਫਿਕੇਟ ਤਾਂ ਲੱਗੀ ਨਹੀਂ ਨਹੀਂ ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ ਤੁਸੀਂ ਵਿੱਚ ਬੈਠੇ ਸੀ ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ ਕੋਈ ਜਾਨੀ ਨੂੰ ਕੋਈ ਨੁਕਸਾਨ ਨਹੀਂ ਇਹ ਇਹ ਦਾ ਗੱਡੀ ਦਾ ਕਿੰਨਾ ਕ ਨੁਕਸਾਨ ਹੋਇਆ ਜੀ ਇਹ ਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ ਹੁਣ ਨੁਕਸਾਨ ਤਾਂ ਕਾਦਾ ਟੋਟਲ ਸਾਰੀ ਚਲੀ ਗਈ ਇਹ ਦਾ ਅੱਛਾ ਸੁਖਵਿੰਦਰ ਸਿੰਘ ਕੀ ਗੱਲ ਹੋਇਆ ਸਰ ਆਟੋ ਅੱਗੋਂ ਤੋਂ ਆ ਰਿਹਾ ਸੀਗਾ ਤੇ ਆਉਂਦਾ ਹੋਇਆ ਮਤਲਬ ਉਹਨੇ ਹੇ ਕੋਈ ਅੱਕੇ ਨੇ ਦੇਖਿਆ ਕੋਈ ਪਿੱਛੇ ਨਹੀਂ ਉਹਨੇ ਜੂ ਟਰਨ ਮਾਰਤਾ ਜੀ ਰੋਡ ਦੇ ਉੱਤੇ ਉਸ ਨੂੰ ਬਚਾਉਂਦੇ ਬਚਾਉਂਦੇ ਬੱਸ ਪਹਿਲਾਂ ਤਾਂ ਆਟੋ ਚ ਲੱਗੀ ਜੀ ਆਟੋ ਬਿਲਕੁਲ ਸੇਵਾ ਆਟੋ ਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਬਚਾਉਂਦੇ ਕਾਰਨ ਮਤਲਬ ਕਾਰ ਖੜੀ ਸੀ ਕਾਰ ਦੇ ਵਿੱਚ ਪਿੱਛੇ ਝਾਲੀ ਜਾਨੀ ਨੁਕਸਾਨ ਕੋਈ ਖਸਟ ਫਿਟ ਕੋਈ ਨਹੀਂ ਤੇ ਹਾਂ ਬੱਸ ਚਲਾਉਂਦੇ ਮੈਂ ਬੱਸ ਡਰਾਈਵਰ ਆ ਬਰਨਾਲਾ ਡਿੱਪੂ ਦੀ ਬੱਸ ਆ ਜੀ ਗੱਡੀ ਦਾ ਤਾਂ ਹੁਣ ਆਟੋ ਵਾਲਾ ਜਦੋਂ ਮਤਲਬ ਕਾਰ ਵਾਲਾ ਮਾਲਕ ਸਾਹਮਣੇ ਖੜਾ ਸੀ ਉਹਨੇ ਉਹਦੀ ਆ ਕੇ ਹੁਣ ਸਾਰੀ ਇਹ ਗੱਲ ਕਹੀ ਕਹਿੰਦੇ ਵੀਰੇ ਤੇਰੀ ਕੋਈ ਗਲਤੀ ਨਹੀਂ ਸਾਰੀ ਗਲਤੀ ਆਟੋ ਦੀ ਹੁਣ ਬੱਸ ਵਾਲਾ ਹੈਗਾ ਉਹਦੇ ਬਿਆਨ ਮਤਲਬ ਲੈ ਲਉ ਉਹ ਵੀ ਕੁਝ ਦਿੱਤੀ ਸੀ ਯਾਰ ਜਦੋਂ ਤਲਾਬ ਮਿਲਦੀ ਕਿ ਬੱਸ ਤੇ ਇੱਕ ਨਾ ਟੈਂਪੂ ਦਾ ਜੇ ਗੱਡੀ ਦਾ ਐਕਸੀਡੈਂਟ ਹੋਇਆ ਸੀ ਮੌਕੇ ਤੇ ਆਏ ਆ ਦੇਖਿਆ ਬੱਸ ਵੀ ਖੜੀ ਹੈ ਟੈਂਪੂ ਟੈਂਪੂ ਸੀ ਤੇ ਥਾਣੇ ਇਹ ਗੱਡੀ ਖੜੀ ਹੈ ਗੱਡੀ ਦਾ ਨੁਕਸਾਨ ਜ਼ਿਆਦਾ ਹੋਇਆ ਦੇਖਦੇ ਆ ਕਿਹਦੀ ਗਲਤੀ ਹੈ ਕੀ ਕੁਝ ਪੈਲਾ ਦਾ ਇਹ ਕਿਹਦੀ ਗਲਤੀ ਲੱਗਦੀ ਹੈ ਸਰ ਇਹ ਦੇਖਦੇ ਆ ਸਰ ਕੱਟੇ ਕਰਦੇ ਤਿੰਨਾਂ ਨੂੰ ਜਿਸ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜੀ ਤੇ ਇਹ ਇਹ ਕੌਣ ਜ਼ਿੰਮੇਵਾਰ ਲੱਗਦਾ ਹੈ ਇਹ ਤਾਂ ਹੁਣ ਸਰ ਇਨਵੈਸਟੀਗੇਸ਼ਨ ਦੀ ਪਤਾ ਲੱਗੂ ਕੀ ਦਾ ਕਸੂਰ ਹੈ ਇਹ ਕੋਲ ਕੱਟੇ ਕਰਦੇ ਤਿੰਨਾਂ ਨੂੰ ਇਹਨਾਂ ਨੂੰ ਦੇਖਦੇ ਆ ਕੀ ਦਾ ਕਸੂਰ ਹੈ